ਤੇ ਟੌਰਚਰ ਕਰਨ ਤੋਂ ਬਾਅਦ ਵਿੱਚ ਉਹਨਾਂ ਨੇ ਨੌਂ ਨੌਂ ਉੱਨੀ ਸੌ ਬਾਨਵੇਂ ਨੂੰ ਮੇਰੇ ਤੋਂ ਵੱਡੇ ਮੇਰੇ ਭਰਾ ਭਾਈ ਨਰਵੈਲ ਸਿੰਘ ਨੂੰ ਇੱਕ ਝੂਠਾ ਪੁਲਿਸ ਮੁਕਾਬਲਾ ਸਰਹਾਲੀ ਪੁਲਿਸ ਸਟੇਸ਼ਨ ਦੇ ਅੰਡਰ ਖਾਰਾ ਪੁਲ ਦੇ ਉੱਤੇ ਸ਼ੋਅ ਕਰਕੇ ਤੇ ਉਹਨੂੰ ਇੱਕ ਭਿੰਡਰਾਂ ਟਾਈਗਰ ਫੋਰਸ ਦਾ ਲੈਫਟੀਨੈਂਟ ਜਨਰਲ ਘੋਸ਼ਿਤ ਕਰ ਦਿੱਤਾ।
ਜੀ। ਅੱਛਾ ਜੀ।
ਤੇ ਟੌਰਚਰ ਕਰਦਿਆਂ ਕਰਦਿਆਂ ਹੀ ਤੇ ਉਹ ਤੇ ਸੀਆਈਏ ਸਟਾਫ ਦੇ ਵਿੱਚ ਹੀ ਆਪਣੇ ਜਿਹੜੇ ਪ੍ਰਾਣ ਤਿਆਗ ਗਿਆ ਸੀ।
ਜੀ।
ਜਿੱਥੋਂ ਮੇਰਾ ਸਵਾਲ ਹੈਗਾ, ਮੇਰੇ ਤੋਂ ਪਹਿਲਾਂ ਮੇਰੇ ਪਰਿਵਾਰ ਦੇ ਹੋਰ ਮੈਂਬਰ ਜਿਹੜੇ ਵੀ ਸੂਬਾ ਸਿੰਘ ਸੂਬਾ ਸਿੰਘ ਇਕੱਲਾ ਹੀ ਇੱਕ ਜਲਾਦ ਕਿਸਮ ਦਾ ਇਨਸਾਨ ਨਹੀਂ ਤਰਨਤਾਰਨ 'ਚ।
ਅੱਛਾ ਜੀ।
ਇਹਨਾਂ ਦਾ ਸਰਗਨਾ ਸੀਗਾ ਐਸਐਸਪੀ ਅਜੀਤ ਸਿੰਘ ਖੱਬੂ।
ਅਜੀਤ ਸਿੰਘ।
ਖੱਬੂ ਕਰਕੇ ਉਹਨੂੰ ਕਹਿੰਦੇ ਸੀ ਅਜੀਤ ਸਿੰਘ, ਐਸਐਸਪੀ ਅਜੀਤ ਸਿੰਘ ਸੀ, ਜਿਹੜਾ ਬਾਅਦ ਦੇ ਵਿੱਚ ਇੱਕ ਰੇਲ ਦੇ ਥੱਲੇ ਆ ਕੇ ਜਿਹਨੇ ਖੁਦਕੁਸ਼ੀ ਕੀਤੀ ਹੈ।
ਜੀ। ਅੱਛਾ ਜੀ।
ਕੇਪੀਐਸ ਗਿੱਲ ਤੋਂ ਹੀ ਚੱਲਦਾ ਸੀ ਸਾਰੀ ਕਹਾਣੀ, ਤੇ ਕੇਪੀਐਸ ਗਿੱਲ ਦੇ ਉੱਤੇ ਵੀ ਇੱਕ ਬੈਠਾ ਸੀਗਾ ਜਿਹੜਾ ਪਲਾਨ ਬਣਾ ਕੇ ਕੇਪੀਐਸ ਗਿੱਲ ਨੂੰ ਦਿੰਦਾ ਤੇ ਕੇਪੀਐਸ ਗਿੱਲ ਗਾਂਹ ਉਹਨੂੰ ਅਮਲ 'ਚ ਲਿਆਉਂਦਾ ਸੀਗਾ।
ਜੀ।
ਤੇ ਉਹਨਾਂ ਦੇ ਥੱਲੇ ਐਸਐਸਪੀ ਅਜੀਤ ਸਿੰਘ, ਇਹਨਾਂ ਦੀ ਟੀਮ ਜਿਹੜੀ ਉਹ ਪੂਰੀ।